ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਪੰਜਾਬ ਰਾਜ ਬਿਜਲੀ ਨਿਗਮ ਲਿਮਟਿਡ ਅਤੇ 2024-25 ਦੇ ਲਈ ਟੈਰਿਫ ਦਰਾਂ ਨਿਰਧਾਰਿਤ ਕਰਨ ਦੇ ਲਈ ਦਾਇਰ ਪਟੀਸ਼ਨ ਦਾ ਨਿਪਟਾਰਾ ਕੀਤਾ ਹੈ। ਤਾਂ ਦੱਸ ਦਈਏ ਕਿ ਨਵੇਂ ਟੈਰਿਫ ਆਰਡਰ ਨੂੰ ਪ੍ਰਵਾਨਗੀ ਦੇ ਦਿੱਤੀ ਹੈ ਤੇ ਨਵੀਂ ਦਰਾਂ 16 ਜੂਨ 2024 ਤੋਂ 31 ਮਾਰਚ 2025 ਤੱਕ ਲਾਗੂ ਹੋਣਗੀਆਂ।
ਲੋਕ ਸਭਾ ਚੁਣਾਵ ਤੋਂ ਬਾਅਦ ਅਗਰ ਪੰਜਾਬ ਦੇ ਬਿਜਲੀ ਦਰਾਂ ਦੀ ਗੱਲ ਕੀਤੀ ਜਾਵੇ ਤੇ ਉਹਦੇ ਵਿੱਚ ਬੜ੍ਹੋਤਰੀ ਦੇਖਣ ਨੂੰ ਮਿਲ ਰਹੀ ਹੈ। ਉੱਥੇ ਅਗਰ ਘਰੇਲੂ ਬਿਜਲੀ ਦੀ ਗੱਲ ਕੀਤੀ ਜਾਵੇ, 10 ਤੋਂ 12 ਪੈਸੇ ਦੀ ਵਧਤ ਜਿਹੜੀ ਹੈ ਦੇਖ ਰਹੀ ਹੈ। ਉੱਥੇ ਅਗਰ ਕਮਰਸ਼ੀਅਲ ਦੀ ਗੱਲ ਕੀਤੀ ਜਾਵੇ, ਜਿਹੜੀ ਫੈਕਟਰੀਜ਼ ਨੂੰ ਜਿਹੜੀ ਬਿਜਲੀ ਜਾਂਦੀ ਹੈ ਜਾਂ ਜਿਹੜੇ ਕਮਰਸ਼ੀਅਲ ਜਿਹੜੀ ਐਕਟੀਵਿਟੀਜ਼ ਕਰਦੇ ਆ, ਅਗਰ ਉਹਨਾਂ ਦੀ ਗੱਲ ਕੀਤੀ ਜਾਵੇ ਤੇ 15 ਪੈਸੇ ਦੀ ਵਧਤ ਜਿਹੜੀ ਹੈ ਉੱਥੇ ਦੇਖਣ ਨੂੰ ਮਿਲ ਰਹੀ ਹੈ। ਲਗਾਤਾਰ ਅਗਰ ਗੱਲ ਕੀਤੀ ਜਾਵੇ, ਕਿਉਂਕਿ ਗਰਮੀ ਵੀ ਵੱਧ ਰਹੀ ਹੈ, ਬਿਜਲੀ ਦੀ ਖਪਤ ਵੀ ਲਗਾਤਾਰ ਜਿਸ ਤਰ੍ਹਾਂ ਹੋ ਰਹੀ ਹੈ, ਇਹ ਕਾਰਨ ਵੀ ਮੰਨਿਆ ਜਾ ਸਕਦਾ ਹੈ। ਤੇ ਲੋਕ ਸਭਾ ਚੁਣਾਵ ਤੋਂ ਬਾਅਦ ਜਿਹੜਾ ਹੈ ਲਗਾਤਾਰ ਪੰਜਾਬ ਸਰਕਾਰ ਜਿਹੜੀ ਹੈ ਐਕਸ਼ਨ ਮੋਡ ਤੇ ਜਿਹੜੀ ਹੈ ਦਿਖਾਈ ਦੇ ਰਹੀ ਹੈ ਤੇ ਲਗਾਤਾਰ ਜਿਹੜੇ ਇੱਕ ਤੋਂ ਬਾਅਦ ਇੱਕ ਜਿਹੜੀ ਮੀਟਿੰਗ ਹੋ ਰਹੀ ਹੈ ਤੇ ਮੀਟਿੰਗ ਤੋਂ ਬਾਅਦ ਜਿਹੜੇ ਨੇ ਫੈਸਲੇ ਲਿੱਤੇ ਜਾ ਰਹੇ ਨੇ। ਤੇ ਕਹਿ ਸਕਦੇ ਹਾਂ ਸਾਫ਼ ਤੌਰ ਤੇ ਕਿ ਫੈਸਲਾ ਜਿਹੜਾ ਹੈ ਬਿਜਲੀ ਵਿਭਾਗ ਲੈ ਕੇ ਜਿਹੜਾ ਹੈ ਲਿੱਤਾ ਗਿਆ, ਬਿਜਲੀ ਨੂੰ ਲੈ ਕੇ ਲਿੱਤਾ ਗਿਆ ਹੈ। ਅਗਰ ਘਰੇਲੂ ਬਿਜਲੀ ਦੀ ਗੱਲ ਕੀਤੀ ਜਾਵੇ ਤੇ 10 ਤੋਂ 12 ਪੈਸੇ ਦੀ ਵਧਤ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ ਤੇ ਉੱਥੇ ਹੀ ਅਗਰ ਕਮਰਸ਼ੀਅਲ ਦੀ ਗੱਲ ਕੀਤੀ ਜਾਵੇ ਤੇ 15 ਪੈਸੇ ਦੀ ਵਧਤ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਇਹ ਜਿਹੜੀ ਦਰਾਂ ਨੇ 16 ਜੂਨ ਤੋਂ ਜਿਹੜੀਆਂ ਨੇ ਲਾਗੂ ਹੋਣਗੀਆਂ ਤੇ ਲੋਕਾਂ ਨੂੰ ਜਿਹੜਾ ਹੈ ਹੁਣ ਕਹਿ ਸਕਦੇ ਹਾਂ ਸਾਫ਼ ਤੌਰ ਤੇ ਕਿ ਜਿਹੜੇ ਅਗਲੇ ਬਿੱਲ ਆਣਗੇ ਉਹਦੇ ਵਿੱਚ ਜਿਹੜਾ ਹੈ ਬਿੱਲ ਜਿਹੜਾ ਹੈ ਵੱਧ ਕੇ ਆਏਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।